ਸੱਥ ਵਿੱਚ ਦੋ ਨਿਆਣੇ ਗੁੱਲੀ ਡੰਡਾ ਚੁੱਕੀ ਜਾਂਦੇ ਵੇਖ ਕੇ ਤਾਏ ਨੇ ਉਹਨਾਂ ਨੂੰ ਸੈਂਤ ਮਾਰੀ। ਉਹਨਾਂ ਵਿੱਚੋਂ ਇੱਕ ਮੂੰਹ ਵਿੱਚ ਉਂਗਲ ਪਾ ਕੇ ਸੰਗਦਾ ਸੰਗਦਾ ਤਾਏ ਦੇ ਨੇੜੇ ਆ ਗਿਆ, ਪਰ ਦੂਜਾ ਝੱਗੇ ਹੇਠ ਗੁੱਲੀ ਲੁਕਾ ਕੇ ਅਗਾਂਹ ਨੂੰ ਨੱਸ ਗਿਆ। ਉਹ ਕਹਿੰਦਾ ਸੀ ਕੁਛ ਓਏ? ਕੋਲ ਆਏ ਮੁੰਡੇ ਦੀ ਬਾਂਹ ਫੜ ਕੇ ਤਾਏ ਨੇ ਪੁੱਛਿਆ। ਉਹ ਉਹ ਮਾਘੇ ਕਾ। ਮਾਘੇ ਕਾ ਕੀ ਓਏ? ਮਾਘੇ ਕਾਣੇ ਦਾ ਭਤੀਜਾ। ਘੱਗੇ ਢੀਡੂ ਦਾ ਮੁੰਡਾ। ਮੁੰਡੇ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਤਾਇਆ ਆਪਣੀਆਂ ਸੰਘਣੀਆਂ ਮੁੱਛਾਂ ਵਿੱਚੋਂ ਮੁਸਕਰਾਇਆ ਤੇ ਮੂੰਹ ਮੁੰਡੇ ਦੇ ਹੋਰ ਨੇੜੇ ਕਰਕੇ ਹੌਲੀ ਜਿਹੀ ਬੋਲਿਆ, ਤੇ ਤੂੰ ਸੰਤੇ ਬੁੱਚੜ ਦਾ ਹੈ ਨਾ? ਤੇਰੇ ਬਾਬੇ ਦਾ ਨਾਂ ਤੈਨੂੰ ਪਤਾ? ਮੁੰਡੇ ਨੇ ਜੀਭ ਬਾਹਰ ਕੱਢ ਕੇ ਤਾਏ ਤੋਂ ਬਾਂਹ ਛਡਾਉਂਦਿਆਂ ਸੰਗ ਕੇ ਮੂੰਹ ਪਾਸੇ ਕਰ ਲਿਆ। ਦਾਦੀ ਦਿਆ ਖਸਮਾ ਲੱਗਦਾ ਹੂੰ ਦਾ, ਨਾਨੀ ਦਿਆ ਯਾਰਾ, ਨਾ ਬਾਬਾ ਨਾ ਤਾਇਆ। ਹੂੰ, ਇਹ ਕਿਹਨੇ ਮੱਤ ਦਿੱਤੀ ਐ ਓਏ ਤੈਨੂੰ? ਮੁੰਡੇ ਦਾ ਸੰਗ ਤੇ ਸਹਿਮ ਨਾਲ ਮੂੰਹ ਲਾਲ ਹੋ ਗਿਆ। ਤਾਏ ਦਾ ਭਾਰਾ ਜਿਹਾ ਚਿਹਰਾ ਵੀ ਭਖ ਗਿਆ। ਉਹ ਰਤਾ ਗੱਜਵੀਂ ਆਵਾਜ਼ ਵਿੱਚ ਪੁੱਛਿਆ, ਮੈਂ ਤੇਰਾ ਕੀ ਲੱਗਦਾ ਭਲਾ? ਮੁੰਡਾ ਗੁੰਮ ਸੁੰਮ ਖੜੋਤਾ ਰਿਹਾ। ਓਏ ਕੁਛ ਤਾਂ ਬੋਲ, ਨਾਨਕਿਆਂ ਦਿਆ ਜੰਮਿਆ। ਉਵੇਂ ਸਹਿਮੇ ਹੋਏ ਮੁੰਡੇ ਦੇ ਮੂੰਹੋਂ ਤਾਇਆ ਨਿਕਲ ਗਿਆ, ਦੁਰ ਫਿੱਟੇ ਮੂੰਹ ਤੇਰੇ ਜੰਮਣ ਦੇ, ਮੈਂ ਤੇਰੇ ਪਿਓ ਦਾ ਵੀ ਤਾਇਆ ਤੇ ਤੇਰਾ ਵੀ ਤਾਇਆ। ਇਹ ਸਕੀਰੀ ਕਿੱਧਰੋਂ ਭਾਲੀ ਏ ਓਏ ਤੂੰ? ਘਰੇ ਤੇਰੀ ਕੋਈ ਦਾਦੀ?